ਸਿਹਤ ਵਿਭਾਗ ਨੇ ਪਕੌੜਿਆਂ ਵਾਲੀਆਂ ਦੁਕਾਨਾਂ ਤੇ ਕੀਤੀ ਰੇ*ਡ। ਮਸ਼ਹੂਰ ਦੁਕਾਨਾਂ ਤੋਂ ਭਰੇ ਗਏ ਸੈਂਪਲ, ਸਾਫ਼ ਸਫ਼ਾਈ ਦੀ ਕੀਤੀ ਗਈ ਜਾਂਚ। ਸਾਫ਼ ਸਫ਼ਾਈ ਤੇ ਸ਼ੁੱਧਤਾ ਨੂੰ ਲੈ ਕੇ ਦੁਕਾਨਦਾਰਾਂ ਨੂੰ ਨਿਰਦੇਸ਼ ਕੀਤੇ ਜਾਰੀ। ਬਾਰ-ਬਾਰ ਸ਼ਿਕਾਇਤਾਂ ਮਿਲਣ ਤੇ ਸਿਹਤ ਵਿਭਾਗ ਦੀ ਵੱਡੀ ਕਾਰਵਾਈ। ਤਿਉਹਾਰਾਂ ਦੇ ਸੀਜ਼ਨ ਦੌਰਾਨ ਸਿਹਤ ਵਿਭਾਗ ਵੱਲੋਂ ਖਾਣ-ਪੀਣ ਦੀਆਂ ਦੁਕਾਨਾਂ ਤੇ ਨਿਗਰਾਨੀ ਹੋਰ ਸਖਤ ਕਰ ਦਿੱਤੀ ਗਈ ਹੈ। ਇਸ ਸਿਲਸਿਲੇ ਦੇ ਵਿੱਚ ਅੱਜ ਸਿਹਤ ਵਿਭਾਗ ਦੀ ਟੀਮ ਵੱਲੋਂ ਭੰਡਾਰੀ ਪੁਲ ਨੇੜੇ ਮਸ਼ਹੂਰ ਪਕੌੜਿਆਂ ਵਾਲੀਆਂ ਦੁਕਾਨਾਂ ਤੇ ਅਚਾਨਕ ਰੇਡ ਕੀਤੀ ਗਈ। ਇਹ ਉਹੀ ਇਲਾਕਾ ਹੈ ਜਿਸ ਨੂੰ ਸਥਾਨਕ ਲੋਕ ਪਕੌੜਿਆਂ ਵਾਲਾ ਪੁਲ ਦੇ ਨਾਂ ਨਾਲ ਵੀ ਜਾਣਦੇ ਨੇ। ਸਿਹਤ ਵਿਭਾਗ ਦੇ ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਉਹਨਾਂ ਦੁਕਾਨਾਂ ਬਾਰੇ ਬਾਰ-ਬਾਰ ਸ਼ਿਕਾਇਤਾਂ ਮਿਲ ਰਹੀਆਂ ਸਨ। ਇਸ ਕਰਕੇ ਵਿਭਾਗ ਵੱਲੋਂ ਚੈਕਿੰਗ ਦੌਰਾਨ ਪਕੌੜਿਆਂ ਵਿੱਚ ਵਰਤੇ ਜਾ ਰਹੇ ਤੇਲ ਅਤੇ ਹੋਰ ਸਮੱਗਰੀ ਦੇ ਸੈਂਪਲ ਭਰੇ ਗਏ ਨੇ। ਅਧਿਕਾਰੀਆਂ ਨੇ ਦੱਸਿਆ ਕਿ ਜਾਂਚ ਦੌਰਾਨ ਕਈ ਖਾਮੀਆਂ ਸਾਹਮਣੇ ਆਈਆਂ, ਜਿਵੇਂ ਕਿ ਸਮਾਨ ਢੱਕਿਆ ਨਹੀਂ ਗਿਆ ਸੀ, ਕਰਮਚਾਰੀਆਂ ਦੇ ਵੱਲੋਂ ਹੈਲਥ ਸੇਫਟੀ ਮਾਪਦੰਡਾਂ ਦੀ ਪਾਲਣਾ ਨਹੀਂ ਕੀਤੀ ਜਾ ਰਹੀ ਸੀ ਅਤੇ ਵਰਤਿਆ ਜਾ ਰਿਹਾ ਤੇਲ ਵੀ ਕਾਫੀ ਡੀਪ ਫਰਾਈਡ ਦਿਸ ਰਿਹਾ ਸੀ। ਅਧਿਕਾਰੀ ਨੇ ਕਿਹਾ ਕਿ ਅਸੀਂ ਇੱਥੇ ਚੈਕਿੰਗ ਕੀਤੀ ਹੈ ਕਿਉਂਕਿ ਮੀਡੀਆ ਰਾਹੀਂ ਸਾਨੂੰ ਸ਼ਿਕਾਇਤਾਂ ਮਿਲ ਰਹੀਆਂ ਸਨ ਕਿ ਕੁਝ ਦੁਕਾਨਾਂ ਖੁਰਾਕ ਸੁਰੱਖਿਆ ਦੇ ਨਿਯਮਾਂ ਦੀ ਉਲੰਘਣਾ ਕਰ ਰਹੀਆਂ ਨੇ। ਚੈਕਿੰਗ ਦੌਰਾਨ ਪਾਇਆ ਗਿਆ ਕਿ ਤੇਲ ਪੁਰਾਣਾ ਹੈ ਅਤੇ ਸਮਾਨ ਢੱਕਿਆ ਨਹੀਂ ਹੋਇਆ ਸੀ। ਇਸ ਲਈ ਚਲਾਨ ਜਾਰੀ ਕਰ ਦਿੱਤਾ ਗਿਆ ਹੈ ਅਤੇ ਸੈਂਪਲ ਲੈ ਕੇ ਲੈਬ ਵਿੱਚ ਭੇਜ ਦਿੱਤੇ ਗਏ ਨੇ। ਉਹਨਾਂ ਇਹ ਵੀ ਦੱਸਿਆ ਕਿ ਜੇ ਰਿਪੋਰਟਾਂ ਵਿੱਚ ਗਲਤੀਆਂ ਪਾਈਆਂ ਗਈਆਂ ਤਾਂ ਦੁਕਾਨਦਾਰਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸਿਹਤ ਵਿਭਾਗ ਦੇ ਅਧਿਕਾਰੀ ਨੇ ਕਿਹਾ ਕਿ ਤਿਉਹਾਰਾਂ ਦੇ ਮੌਕੇ ਤੇ ਇਹ ਕਾਰਵਾਈ ਲਗਾਤਾਰ ਚੱਲਦੀ ਰਹੇਗੀ ਤਾਂ ਜੋ ਲੋਕਾਂ ਨੂੰ ਸਾਫ਼ ਅਤੇ ਸੁਰੱਖਿਅਤ ਖਾਣ ਪੀਣ ਦੀਆਂ ਚੀਜ਼ਾਂ ਮਿਲ ਸਕਣ। ਦੂਜੇ ਪਾਸੇ ਦੁਕਾਨਦਾਰਾਂ ਨੇ ਵੀ ਮੀਡੀਆ ਨਾਲ ਗੱਲਬਾਤ ਦੌਰਾਨ ਕਿਹਾ ਕਿ ਸਿਹਤ ਵਿਭਾਗ ਦੀ ਟੀਮ ਨੇ ਉਹਨਾਂ ਦੀਆਂ ਦੁਕਾਨਾਂ ਤੇ ਰੇਡ ਕਰਕੇ ਸੈਂਪਲ ਭਰੇ ਨੇ। ਕੁਝ ਛੋਟੀਆਂ ਖਾਮੀਆਂ ਦੀ ਨਿਸ਼ਾਨਦੇਹੀ ਕੀਤੀ ਗਈ ਹੈ, ਜਿਨ੍ਹਾਂ ਨੂੰ ਜਲਦ ਹੀ ਦੂਰ ਕਰ ਦਿੱਤਾ ਜਾਵੇਗਾ ਤਾਂ ਜੋ ਆਗਾਮੀ ਦਿਨਾਂ ਵਿੱਚ ਕੋਈ ਸ਼ਿਕਾਇਤ ਨਾ ਰਹੇ। ਸਿਹਤ ਵਿਭਾਗ ਦਾ ਇਹ ਵੀ ਕਹਿਣਾ ਹੈ ਕਿ ਇਹ ਚੈਕਿੰਗ ਤਿਉਹਾਰਾਂ ਦੇ ਦੌਰਾਨ ਸ਼ਹਿਰ ਭਰ ਵਿੱਚ ਜਾਰੀ ਰਹੇਗੀ, ਖਾਸ ਕਰਕੇ ਉਹਨਾਂ ਥਾਵਾਂ ਤੇ ਜਿੱਥੇ ਖਾਣ ਪੀਣ ਦਾ ਵਪਾਰ ਵੱਧ ਹੁੰਦਾ ਹੈ।
ਸਰ, ਰੋਜ਼ ਚੱਲਦਾ ਜੀ, ਮਤਲਬ ਅੱਜ 15-15 20 ਮਿੰਟਾਂ ਬਾਅਦ ਤੇਲ ਫੇਰ ਪੈ ਰਿਹਾ ਜੀ ਨਵੇਂ ਸਿਰੋਂ।
ਜਿਹੜੀ ਅੱਜ ਰੇਡ ਤੁਹਾਡੀ ਦੁਕਾਨ ਦੇ ਵਿੱਚ ਹੋਈ ਹੈ, ਕਾਫੀ ਕਮੀਆਂ ਪਾਈਆਂ ਗਈਆਂ, ਕੀ ਕਹਿਣਾ?
ਸਰ, ਦੇਖੋ ਜੀ, ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ। ਜਿੱਦਾਂ ਜਿੱਦਾਂ ਗਾਹਕ ਨਿਕਲੀ ਜਾਂਦੇ ਸਫਾਈ ਕਰਨ ਖਾਂਦੇ, ਮਤਲਬ ਜਿੱਦਾਂ ਬੈਠੇ ਗਾਹਕ ਉਹ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ।
ਸਰ, ਗਲਵਸ ਤੇ ਕੈਪ ਦਾ ਇਸ਼ੂ ਆ ਰਿਹਾ, ਉਹ ਕਿਉਂ ਨਹੀਂ ਪਾਇਆ ਗਿਆ?
ਸਰ, ਉਹ ਗਲਵ ਇਸ ਕਰਕੇ ਨਹੀਂ ਪਾ ਸਕਦੇ, ਗਰਮ ਚੀਜ਼ ਹੈ, ਗਲਵ ਸੜ ਜਾਣੇ ਜੀ, ਪਲਾਸਟਿਕ ਜਾ ਸਕਦਾ ਵਿੱਚ।
ਤੇ ਕੈਪ ਵੀ ਨਹੀਂ ਪਾਈ ਗਈ ਤਾਂ ਬਾਕੀ ਜਿਹੜੇ ਬੰਦੇ ਆ?
ਸਰ, ਮੈਂ ਟਰਬਨ ਪਾਈ ਹੈ, ਮੈਂ ਕੈਪ ਨਹੀਂ ਨਾ ਪਾ ਸਕਦਾ। ਬਾਕੀ ਸਟਾਫ ਵੀ ਪਾਉਂਦੇ ਆ ਜੀ।
ਹੁਣ ਤੁਹਾਡੇ ਸਰਕਾਰ ਵੱਲੋਂ ਹਦਾਇਤਾਂ ਤੁਹਾਨੂੰ ਦਿੱਤੀਆਂ ਗਈਆਂ, ਤਾਂ ਇਹ ਪਾਲਣਾ ਕਰੋਗੇ?
ਹਾਂਜੀ, ਕਰਾਂਗੇ ਜੀ, ਕਰਨੀ ਕਿਉਂ ਨਹੀਂ ਹੈ? ਹਾਂਜੀ, ਕੈਪ ਪਾਵਾਂਗੇ।
ਇਹ ਦੁਕਾਨ ਕਿਹੜੀ ਹੈ ਕਿ ਇਹ ਕਿਹਦੇ ਨਾਂ ਤੇ ਹੈ ਤੁਹਾਡੀ?
ਇਹ ਬਜ਼ੁਰਗਾਂ ਦੇ ਨਾਂ ਤੇ ਚੱਲ ਰਹੀ ਹੈ ਜੀ, ਜਵਾਲਾ ਰਾਮ ਪਕੌੜਾ ਸ਼ਾਪ ਜੀ।
ਠੀਕ।
ਕੀ ਕਰਨਾ?
ਬੰਦ ਬੰਦ
ਜੀ ਸਰ।
ਜੀ ਸਰ, ਅੱਜ ਜਿਹੜੀ ਰੇਡ ਕੀਤੀ ਗਈ ਹੈ, ਕਿਹੜੀ ਜਗ੍ਹਾ ਕੀਤੀ ਗਈ, ਕਿਉਂ?
ਦੇਖੋ, ਅਸੀਂ ਇਹ I think ਸੋੜੀਆਂ ਵਾਲਾ ਪੁਲ ਕਹਿੰਦੇ ਆ ਇਹਨੂੰ, ਭੰਡਾਰੀ ਪੁਲ ਦੇ ਨਜ਼ਦੀਕ ਹੀ ਹੈ। ਇੱਥੇ ਅਸੀਂ ਅੱਜ ਪਕੌੜੇ ਜਿਹੜੇ ਆ ਦੋ ਤਿੰਨ ਬੜੇ ਪੁਰਾਣਾ ਕੰਮ ਕਰ ਰਹੇ ਆ ਪਕੌੜੇ ਬਣਾਉਣ ਦਾ, ਉਹਦੇ ਅਸੀਂ ਅੱਜ ਇੱਥੇ ਚੈਕਿੰਗ ਕੀਤੀ ਸੀ, because ਤੁਹਾਡੀ ਮੀਡੀਆ ਦੇ ਮਾਧਿਅਮ ਰਾਹੀਂ ਇਹ ਨਜ਼ਰ ਚ ਆਇਆ ਸੀ ਇਹ ਜਿਹੜਾ ਹੈ ਜਿਹੜੀ ਫੂਡ ਸੇਫਟੀ ਜਿਹੜੀਆਂ ਧਾਰਾਵਾਂ ਆ, ਉਹਦੀ ਉਲੰਘਣਾ ਕਰਦੇ ਹੋਏ ਉਹ ਆਪਣੇ ਹਾਈਜੀਨ ਨੂੰ ਪ੍ਰੋਪਰ ਨਹੀਂ ਕਰ ਰਹੇ, ਜਿਸ ਕਰਕੇ ਸਾਡੇ ਵੱਲੋਂ ਜਿਹੜਾ ਹੈ ਅੱਜ ਇੱਥੇ ਅਚਨਚੇਤ ਚੈਕਿੰਗ ਕੀਤੀ ਗਈ ਹੈ। ਚੈਕਿੰਗ ਦੌਰਾਨ ਪਾਇਆ ਗਿਆ ਕਿ ਇਹਨਾਂ ਨੇ ਜਿਹੜਾ ਸਿਰ ਤੇ ਕੈਪ ਨਹੀਂ ਪਾਈ ਹੋਈ ਸੀ ਔਰ ਗਲਵਜ਼ ਨਹੀਂ ਸੀ ਔਰ ਨਾਲ ਹੀ ਇਹਨਾਂ ਦਾ ਜਿਹੜਾ ਸਮਾਨ ਸੀ ਸਾਰਾ ਉਹ ਅਨਕਵਰਡ ਸੀ ਔਰ ਆਇਲ ਜਿਹੜਾ ਸੀ ਉਹ ਡੀਪ ਫਰਾਈਡ ਲੱਗ ਰਿਹਾ ਸੀ। ਤਾਂ ਅਸੀਂ ਇਸ ਮੁਤਲਕ ਇਹਨਾਂ ਨੂੰ ਇਹਨਾਂ ਦਾ ਚਲਾਨ ਇਸ਼ੂ ਕਰ ਦਿੱਤਾ ਅਨਹਾਈਜੀਨਿਕ ਦਾ ਔਰ ਨਾਲ ਅਸੀਂ ਜਿਹੜਾ ਹੈ ਫਰਾਈਂਗ ਆਇਲ ਦਾ ਸੈਂਪਲ ਜਿਹੜਾ ਕਲੈਕਟ ਕਰ ਲਿਆ।
ਜੇ ਕੋਈ ਕਮੀ ਪਾਈ ਜਾਂਦੀ, ਹੋਰ ਕਾਰਵਾਈ ਹੋਏਗੀ ਇਹਨਾਂ ਦੀ?
ਦੇਖੋ, ਕਾਰਵਾਈ ਕਰਤੀ ਹੈ ਜੀ, ਅਨਹਾਈਜੀਨਿਕ ਚਲਾਨ ਇਸ਼ੂ ਕਰ ਦਿੱਤਾ ਹੈ। ਇਹਨਾਂ ਨੂੰ ਕਹਿ ਦਿੱਤਾ ਹੈ ਕਿ ਆਪਣੇ ਜਿਹੜਾ ਹੈਗਾ ਕਵਰ ਕਰਕੇ ਰੱਖੋ, ਹੈਡ ਕੈਪਸ ਪਾ ਕੇ ਰੱਖੋ, ਗਲਵਸ ਪਾ ਕੇ ਰੱਖੋ। ਦੇਖੋ, ਜਿਹੜਾ ਹੀਟ ਤੇ ਕੰਮ ਕਰ ਰਿਹਾ ਉਹ ਗਲਵਸ ਨਹੀਂ ਪਾ ਸਕਦਾ, ਪਰ ਜਿਹੜਾ ਮਤਲਬ ਉਹਨੂੰ ਜਿਹੜੇ ਕੱਚੇ ਕੀਤੇ ਹੁੰਦੇ ਪਕੌੜੇ, ਉਹ ਉਹਨੂੰ ਕਿਹਾ ਕਿ ਗਲਵਸ ਜਿਹੜਾ ਹੈ ਪਾ ਕੇ ਰੱਖੋ। ਸੋ ਇਹਨਾਂ ਵੱਲੋਂ ਦੁਕਾਨਦਾਰ ਵੱਲੋਂ ਕਿਹਾ ਗਿਆ ਕਿ ਅਸੀਂ ਇਹਨਾਂ ਚੀਜ਼ਾਂ ਦੀ ਪਾਲਣਾ ਕਰ ਲਵਾਂਗੇ। ਤੋ ਅੱਜ ਜਿਹੜਾ ਹੈ ਅਸੀਂ ਇੱਕ ਫਰਾਈਂਗ ਆਇਲ ਦਾ ਸੈਂਪਲ ਔਰ ਚਲਾਨ ਇਹਨਾਂ ਦਾ ਇਸ਼ੂ ਕਰ ਦਿੱਤਾ।
ਤੇਲ ਕਿੰਨੇ ਕੁ ਦਿਨ ਦਾ ਪੁਰਾਣਾ ਲੱਗਦਾ, ਸਿਹਤ ਦੇ ਨਾਲ ਖਿਲਵਾੜ ਹੋ ਰਿਹਾ?
ਤੇਲ ਦੇਖੋ, ਤੇਲ ਜੋ ਐਜ਼ ਪਰ ਕਮਿਊਨੀਕੇਸ਼ਨ ਤੇਲ ਜਿਹੜਾ ਇਹ ਕਹਿੰਦੇ ਅਸੀਂ ਡੇਲੀ ਪਾ ਰਹੇ ਹਾਂ, ਰੋਜ਼ ਦਾ ਰੋਜ਼ਾਨਾ ਅਸੀਂ ਤੇਲ ਜਿਹੜਾ ਹੈ ਉਹ ਚੇਂਜ ਕਰੀ ਜਾ ਰਹੇ ਹਾਂ, ਜਿਉਂ ਜਿਉਂ ਘਟਦਾ ਅਸੀਂ ਨਵਾਂ ਪਾ ਰਹੇ ਹਾਂ ਤੇਲ। ਬਾਕੀ ਦੇਖੋ, ਚੀਜ਼ਾਂ ਜਿਹੜੀਆਂ ਹੈਗੀਆਂ ਉਹ ਸਹੀ ਹੋਣੀਆਂ ਚਾਹੀਦੀਆਂ, ਕਿਉਂਕਿ ਇਹ ਜਿਹੜੀਆਂ ਬੜੀਆਂ ਪੁਰਾਣੀਆਂ ਓਲਡ ਐਂਡ ਫੇਮਸ ਸ਼ਾਪਸ ਨੇ, ਲੋਕ ਇੱਥੇ ਤੁਸੀਂ ਹੁਣ ਵੀ ਦੇਖ ਲਓ ਪਕੌੜੇ ਖਾ ਰਹੇ ਨੇ। ਤੇ ਸਾਡਾ ਜਿਹੜਾ ਇਹੀ ਕੰਸਰਨ ਹੈ ਇਹਨਾਂ ਨੂੰ ਕਿ ਆਪਣਾ ਜਿਹੜਾ ਹਾਈਜੀਨ ਵੀ ਰੱਖਣ ਔਰ ਤੇਲ ਜਿਹੜਾ ਫ੍ਰੀਕੁਐਂਟਲੀ ਚੇਂਜ ਕਰਦੇ ਰਹਿਣ।
ਸਰ, ਤੁਸੀਂ ਗਲਵਜ਼ ਵੀ ਉਹਨਾਂ ਨੂੰ ਮੰਗ ਕੀਤੀ?
ਕੰਪਲੇਂਟ ਕੀ ਆਈ ਸੀ? ਕੰਪਲੇਂਟ ਕੀ ਆਈ ਸੀ ਤੁਹਾਨੂੰ?
ਕੰਪਲੇਂਟ ਇਹੀ ਸੀਗਾ ਜੀ ਕਿ ਇਹਨਾਂ ਵੱਲੋਂ ਇੱਕ ਤਾਂ ਇਹਨਾਂ ਨੇ ਜਿਹੜਾ ਕਵਰ ਨਹੀਂ ਕੀਤਾ ਹੋਇਆ ਸੀਗਾ ਸਮਾਨ ਔਰ ਸੈਕਿੰਡ ਸੀਗਾ ਕਿ ਤੇਲ ਜਿਹੜਾ ਹੈ ਉਹ ਜ਼ਿਆਦਾ ਡੀਪ ਫਰਾਈਡ ਲੱਗ ਰਿਹਾ ਸੀ।
ਸਰ, ਇਹ ਤਿਉਹਾਰਾਂ ਦਾ ਦਿਨ ਹੈ, ਬਾਕੀ ਸ਼ਹਿਰ ਵਾਸੀਆਂ ਦੇ ਤੇ ਸ਼ਹਿਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਤਿਉਹਾਰਾਂ ਤੇ ਅਸੀਂ ਲਗਾਤਾਰ ਜੋ ਸਵੀਟ ਸ਼ਾਪਸ ਹੈ ਔਰ ਬੇਕਰੀ ਸ਼ਾਪਸ ਨੇ ਔਰ ਜੋ ਵੀ ਖੋਇਆ ਮੈਨੂਫੈਕਚਰਸ ਨੇ, ਉਹਨਾਂ ਦੀ ਸੈਂਪਲਿੰਗ ਕਰ ਰਹੇ ਹਾਂ। ਉਹ ਇਹ ਵੀ ਇੱਕ ਤਿਉਹਾਰ ਦਾ ਪਾਰਟ ਹੈ, ਕਿਉਂਕਿ ਜਦੋਂ ਵੀ ਘਰ ਗੈਸਟ ਆਉਂਦੇ ਆ ਜਾਂ ਆਉਂਦੇ ਤਾਂ ਆਪਾਂ ਸਭ ਨੂੰ ਪਤਾ ਚਾਹ ਪਕੌੜੇ ਜਾਂ ਹਨਾ ਮਠਿਆਈ ਵਗੈਰਾ ਖਵਾਉਂਦੇ ਆ, ਤਾਂ this is also part of festival season, so we are doing the sampling.
ਠੀਕ।
ਕੀ ਕਾਰਵਾਈ?